ਤੇ ਟੀਟੀ ਮੁਸਲਮਾਨ ਸੀ।
ਹੂੰ
ਉਹਨੇ ਕਿਹਾ, ਸਰਦਾਰ ਸਾਹਿਬ, ਤੁਸੀਂ ਵੀ ਤੁਸੀਂ ਮੈਂ ਮੇਰੇ ਨਾਲ ਦੇ ਡੱਬੇ ਵਿੱਚ ਨਾ ਲੈਟਰਿਨ 'ਚ ਬਹਿ ਜਾਵੋ, ਆਪਣਾ ਨਾਂ ਦੱਸ ਦਿਓ, ਲੈਟਰਿਨ 'ਚ ਬਹਿ ਜਾਓ ਤੇ ਮੈਂ ਤੁਹਾਨੂੰ ਜਿੱਥੇ ਆਖੋਗੇ ਉੱਥੇ ਉਤਾਰ ਦਿਆਂਗਾ।
ਹੂੰ
ਬੁਰੇ ਵੀ ਬਹੁਤ ਸੀ ਤੇ ਚੰਗੇ ਵੀ ਬੜੇ ਸੀਗੇ।
ਹੂੰ
ਸਾਡੇ ਲਈ ਤਾਂ ਰੱਬ ਸੀ ਜਿਹਨੇ ਜ਼ਿੰਦਗੀ ਬਚਾਈ। ਚਲੇ ਤਨ ਦੇ ਕੱਪੜੇ ਲੈ ਕੇ ਅਸੀਂ ਨਿਕਲੇ ਆ। ਜਿੰਨੀ ਮਤਲਬ ਕਤਲੇ ਆਮ ਹੋਈ ਹੈ ਨਾ, ਕਹਿਣ ਸੁਣਨ ਤੋਂ ਵੀ ਬਾਹਰ ਹੈ। ਲੂੰ ਕੰਡੇ ਖੜੇ ਹੁੰਦੇ ਨੇ ਅਜੇ ਵੀ। ਤਿੰਨ ਦਿਨ ਭੁੱਖੇ ਰਹੇ ਹਾਂ ਅਸੀਂ, ਨਾ ਚਾਹ ਨਾ ਕੁਛ ਨਹੀਂ ਮਿਲਿਆ।
ਹੂੰ
ਲਾਹੌਰ ਦਾ ਜ਼ਿਲ੍ਹਾ ਸੀ ਸਾਡਾ। ਮੇਰਾ ਆਪਣਾ ਘਰ ਯਾਦ ਆਇਆ ਵੀ ਐਡਾ ਵੱਡਾ ਘਰ ਸੀ ਸਾਡਾ। ਕਦੀ ਨਹੀਂ ਹੋਇਆ ਇਹਦਾ ਉਜਾੜਾ ਦਾ ਪਤੇ, ਬਹੁਤ ਜ਼ਿਆਦਾ ਉਜਾੜਾ ਵਾ।
ਹੂੰ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ Gurdeep Kaur ਹੈ।
ਤੇ ਸਭ ਕੁਝ ਯਾਦ ਹੈ?
ਹੱਡ ਬੀਤੀ ਯਾਦ ਹੀ ਹੈ।
ਤੇ ਜਿਹੜੀ ਜੱਗ ਨਾਲ ਬੀਤੀ ਉਹ ਵੀ ਯਾਦ ਹੈ?
ਹੈਂ?
ਜਿਹੜੀ ਜੱਗ ਨਾਲ ਬੀਤੀ ਉਹ ਵੀ ਯਾਦ ਹੈ, ਦੁਨੀਆ ਨਾਲ ਬੀਤੀ?
ਹਾਂਜੀ।
ਕੀ ਯਾਦ ਆਉਂਦਾ ਉਸ ਵੇਲੇ ਦਾ ਮਾਹੌਲ?
ਸਾਨੂੰ ਯਾਦ ਹੈ, ਅਸੀਂ ਲਾਹੌਰ ਜ਼ਿਲ੍ਹੇ ਵਿੱਚ ਪੱਤੋ Chunnian ਸੀ, ਪੱਤੋਕੀ, ਤੇ ਸਾਡਾ ਪਿੰਡ ਸੀ ਵੀਰਮ।
ਹੂੰ ਅੱਛਾ ਜੀ।
ਹਾਂ, ਤੇ ਸਾਡੀ ਨਾ ਮੇਰੇ ਫਾਦਰ ਸੀਗੇ ਡਿਪਟੀ ਡਾਇਰੈਕਟਰ, ਸਾਡੀ ਮੁਲਤਾਨ ਦੀ ਬਦਲੀ ਹੋ ਗਈ।
ਹੂੰ ਹੂੰ
ਅਸੀਂ ਮੁਲਤਾਨ ਚਲੇ ਗਏ। ਉਦੋਂ ਹੀ ਸੰਤਾਲੀ 'ਚ ਪਾਕਿਸਤਾਨ ਬਣ ਗਿਆ। ਸਾਨੂੰ ਮੁਸਲਮਾਨਾਂ ਦੇ ਮਹੱਲੇ 'ਚ ਮਕਾਨ ਮਿਲਿਆ।
ਹੂੰ
ਅਸੀਂ ਰਾਤ ਨੂੰ ਮਿਲਟਰੀ ਸਿਪਾਹੀ ਜਾ ਕੇ ਸੌਂਦੇ, ਉਹਦੇ ਰੌਲੇ ਪੈ ਗਏ। ਮੈਂ ਉਦੋਂ ਪੜ੍ਹਦੀ ਸਾਂ ਤੇ ਸਾਡਾ ਹਾਈ ਸਕੂਲ ਸੀਗਾ। ਸਾਡੀ ਹੈਡਮਿਸਟਰ ਜਿਹੜੀ ਸੀ ਉਹ ਮੁਸਲਮਾਨ ਸੀ।
ਹੂੰ
ਉਹਨੇ ਇੱਕ ਦਿਨ ਪ੍ਰੇਅਰ ਵਿੱਚ ਵੇਖਿਆ ਵੀ ਸਭ ਹਿੰਦੂ ਸਿੱਖਾਂ ਦੀਆਂ ਕੁੜੀਆਂ ਨੇ, ਮੁਸਲਮਾਨ ਦੀ ਕੁੜੀ ਕੋਈ ਕੋਈ ਆਈ ਹੈ।
ਹੂੰ
ਫਿਰ ਉਹਨੇ ਪਤਾ ਕੀਤਾ, ਪਤਾ ਲੱਗਾ ਵੀ ਇਹਨਾਂ ਨੇ ਇਹਨਾਂ ਦੀ ਸਕੀਮ ਹੈ ਮੁਸਲਮਾਨਾਂ ਦੀ ਵੀ ਸਕੂਲ 'ਤੇ ਹਮਲਾ ਕਰਕੇ ਬੱਚੀਆਂ ਕੱਢੀਆਂ ਕੱਢ ਲਈਏ ਤੇ ਸਾਡੀਆਂ ਤਾਂ ਉਹਨਾਂ ਮੁਸਲਮਾਨ ਕੁੜੀਆਂ ਨਹੀਂ ਆਈਆਂ।
ਹੂੰ
ਉਹਨੇ ਐਡਮਿਨਿਸਟਰ ਨੇ ਉਸੇ ਵੇਲੇ ਸਾਡੀ ਬੁਲਾ ਲਈ, ਮਿਲਟਰੀ ਬੁਲਾ ਲਈ ਤੇ ਸਾਨੂੰ ਇੱਕ ਕੰਮ ਹਾਲ ਕਮਰੇ 'ਚ ਬੰਦ ਕਰਤਾ ਸਾਰੀਆਂ ਨੂੰ।
ਹੂੰ
ਅਸੀਂ ਹਾਲ ਕਮਰੇ 'ਚ ਬੈਠੀਆਂ ਰਹੀਆਂ। ਫਿਰ ਜਿਹੜਾ ਜੇ ਜਿੰਦੀ ਕੁੜੀ ਦਾ ਕੋਈ ਘਰ ਰਿਸ਼ਤੇਦਾਰ ਉਹਨੂੰ ਲੈਣ ਵਾਸਤੇ ਆਉਂਦਾ ਸੀਗਾ ਤੇ, ਤੇ ਫਿਰ ਕੁੜੀ ਨੂੰ ਕੋਲ ਬੁਲਾ ਕੇ ਪਹਿਲਾਂ ਬਾਰੀ ਵਿੱਚੋਂ ਉਹਨੂੰ ਵਿਖਾਣਾ ਵੀ ਇਹ ਤੇਰਾ ਕੁਛ ਲੱਗਦਾ, ਕੀ ਲੱਗਦਾ, ਨਾਂ ਕੀ ਹੈ। ਸਾਰੀ ਕੁੜੀ ਕੋਲੋਂ ਸਭ ਕੁਛ ਪੁੱਛ ਕੇ ਨਾ ਤੇ ਫਿਰ ਕੁੜੀ ਨੂੰ ਮਤਲਬ ਉਹਨਾਂ ਨੂੰ ਉਹਨਾਂ ਨੂੰ ਬੁਲਾ ਕੇ ਉਹਨਾਂ ਕੁੜੀ ਉਹਨਾਂ ਦੇ ਹਵਾਲੇ ਕਰਨੀ।
ਹੂੰ
ਉਹ ਐਨੀ ਆ ਬੇਟਾ ਕਤਲੇਆਮ ਹੋਈ ਹੈ ਕੁੜੀਆਂ ਦੀ ਬੇਹਿਸਾਬ, ਅੱਖੀਂ ਵੇਖਿਆ ਨਜ਼ਾਰਾ ਵੇ।
ਹੂੰ ਹੂੰ
ਲੂੰ ਕੰਡੇ ਖੜ੍ਹੇ ਹੁੰਦੇ ਨੇ ਅਜੇ ਵੀ, ਉਹ ਧਿਆਨ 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 ਆਉਂਦਾ ਤਾਂ। ਮੇਰੇ ਫਾਦਰ ਦੀ ਬਦਲੀ ਹੋ ਗਈ ਗੁੜਗਾਵਾਂ ਦੀ, ਅਤੇ ਉਹਨਾਂ ਨੂੰ ਉਹਨਾਂ ਨੇ ਆਉਣਾ ਸੀ, ਤਾਂ ਉਦੋਂ ਜਿਹੜੀਆਂ ਗੱਡੀਆਂ ਉੱਧਰ ਪਾਕਿਸਤਾਨੋਂ ਇੱਧਰ ਆਉਣ ਲਈ ਆਉਂਦੀਆਂ ਸੀ ਨਾ, ਰਾਏਵਿੰਡ ਆ ਕੇ ਉਹਨਾਂ ਗੱਡੀਆਂ ਵਿੱਚੋਂ ਸਾ ਸਭ ਨੂੰ ਕਤਲ ਕਰ ਦੇਣਾ, ਇੱਕ ਜੀਅ ਨਹੀਂ ਸੀ ਬਚਦਾ ਹੁੰਦਾ।
ਹੂੰ ਹੂੰ
ਬਹੁਤ ਕਤਲੇਆਮ ਹੋਈ ਹੈ।
ਤੇ ਜਿਸ ਵੇਲੇ ਵੰਡ ਹੋਈ ਹੈ, ਤੁਹਾਡੀ ਉਮਰ ਕਿੰਨੀ ਸੀ?
ਹਾਂਜੀ,
ਜਿਸ ਵੇਲੇ ਵੰਡ ਹੋਈ ਹੈ, ਤੁਹਾਡੀ ਉਮਰ ਕਿੰਨੀ ਸੀ?
ਸੰਤਾਲੀ ਚ ਤੁਹਾਡੀ ਉਮਰ ਕਿੰਨੀ ਸੀ?
ਜਦੋਂ ਵੰਡ ਹੋਈ ਹੈ ਸੰਤਾਲੀ ਚ, ਤੁਹਾਡੀ ਉਮਰ ਕਿੰਨੀ ਸੀ ਉਦੋਂ?
ਮੇਰੀ ਗਿਆਰਾਂ ਸਾਲ ਦੀ ਸੀਗੀ, ਮੈਂ ਛੇ ਪੰਜਵੀਂ 'ਚ ਪੜ੍ਹਦੀ ਸਾਂ ਉਦੋਂ।
ਹੂੰ ਹੂੰ ਹੂੰ
ਛੇਵੀਂ 'ਚ ਛੇ ਸਾਲ ਬਾਅਦ ਬੱਚਾ ਲੈਂਦੀ ਸੀ ਸਕੂਲ 'ਚ, ਮੈਂ ਪੰਜਵੀਂ 'ਚ ਪੜ੍ਹਦੀ ਸਾਂ।
ਅੱਛਾ ਜੀ। ਹੂੰ
ਪੰਜਵੀਂ ਤੱਕ ਮੈਂ ਉਰਦੂ ਪੜ੍ਹਿਆ ਅਤੇ ਇੱਧਰ ਆ ਕੇ ਫਿਰ ਮੈਂ ਹਿੰਦੀ ਪੜ੍ਹੀ ਅੱਠਵੀਂ ਤੀਕਰ। ਉਹ ਤੋਂ ਬਾਅਦ ਦਸਵੀਂ 'ਚੋਂ ਅੰਗਰੇਜ਼ੀ ਪੜ੍ਹੀ, ਫਿਰ ਮੈਂ ਗਿਆਨੀ ਕੀਤੀ, ਫਿਰ Punjabi ਪੜ੍ਹੀ।
ਹੂੰ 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 ਹੂੰ
ਹੁਣ ਮੇਰੇ ਕੋਲ ਉਰਦੂ ਪੜ੍ਹਿਆ ਜਾਂਦਾ, ਲਿਖਿਆ ਨਹੀਂ ਜਾਂਦਾ। ਮੈਂ ਪੰਜ ਜਮਾਤਾਂ ਉਰਦੂ ਦੀਆਂ ਕੀਤੀਆਂ ਆ।
ਹੂੰ ਹੂੰ
ਮੇਰੇ ਚਾਚਾ ਹੀ ਆਏ ਸੀ, ਉਹ ਸਾਨੂੰ ਲੈ ਆਏ ਖਾਲੜੇ, ਮਿਲਟ ਟਰੱਕ ਵਿੱਚ ਪਾ ਕੇ ਨਾ ਖਾਲੜੇ ਲੈ ਆਏ।
ਹੂੰ ਹਾਂਜੀ।
ਭੁੱਖੇ ਰਹੇ ਰਾਹ ਵਿੱਚ, ਨਾ ਚਾਹ ਨਾ ਪਾਣੀ ਕੁਛ। ਨਹਿਰੋਂ ਨਹਿਰ ਆਉਂਦਾ ਸੀ ਸਰ, ਨਹਿਰ ਵਿੱਚ ਇੰਨੀਆਂ ਲਾਸ਼ਾਂ ਬੇਹਿਸਾਬ, ਪਾਣੀ ਦੀ ਥਾਂ 'ਤੇ ਲਹੂ ਵਗਦਾ ਸੀਗਾ।
ਹੂੰ ਹੂੰ ਹੂੰ
ਇਹੋ ਜਿਹੇ ਹਾਲਾਤ ਸੀ ਉਦੋਂ। ਫਿਰ ਇੱਧਰ ਆ ਕੇ ਆ ਖਾਲੜੇ ਆ ਕੇ ਥੋੜ੍ਹੇ ਦਿਨ ਰਹੇ, ਉਦੋਂ ਬਾਅਦ ਫਿਰ ਜ਼ਮੀਨਾਂ ਅਲਾਟ ਹੋਈਆਂ ਅਤੇ ਸਾਡੀ ਸਾਡੀ ਜ਼ਮੀਨ ਸ਼ਾਹਬਾਦ ਫਿਰ ਅਲਾਟ ਹੋ ਗਈ। ਅਸੀਂ ਫਿਰ ਸਾਡਾ ਖਾਨਦਾਨ ਸਾਰਾ ਸ਼ਾਹਬਾਦ ਚਲਾ ਗਿਆ, ਜਿਹੜਾ ਹੁਣ ਵੀ ਸ਼ਾਹਬਾਦ ਹੀ ਹੈ।
ਹਾਂਜੀ।
ਹੁਣ ਤਾਂ ਪੂਰੀ ਤਰ੍ਹਾਂ ਆਬਾਦ ਹੋ ਚੁੱਕਾ।
ਹੂੰ
ਉਦੋਂ ਤਾਂ ਇਹਨਾਂ ਨੇ ਬੂ ਜੜੀਆਂ ਬੂਟੀਆਂ ਪੁੱਟ ਕੇ ਉੱਥੇ ਕੁਰੂਕਸ਼ੇਤਰ ਦੀ ਲੜਾਈ ਹੋਈ ਸੀ, ਜਿੱਥੇ ਸਾਡੀ ਸਾਨੂੰ ਜ਼ਮੀਨ ਮਿਲੀ ਹੈ।
ਅੱਛਾ ਜੀ।
ਕੌਰਵਾਂ ਪਾਂਡਵਾਂ ਦੀ ਲੜਾਈ ਹੋਈ ਸੀ ਉੱਥੇ।
ਹੂੰ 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 ਹਰਿਆਣੇ।
ਹਾਂਜੀ, ਅਤੇ ਉਹ ਤੇ ਜੜੀ ਬੂਟੀਆਂ ਪੁੱਟ ਪੁੱਟ ਕੇ ਪੁੱਟ ਪੁੱਟ ਕੇ ਨਾ ਜ਼ਮੀਨ ਬਣਾਈ, ਅਤੇ ਹੁਣ ਜ਼ਮੀਨ ਬੜੀ ਸੋਹਣੀ ਵਧੀਆ ਬਣੀ ਪਈ ਹੈ।
ਹੂੰ ਹੂੰ
ਵਧੀਆ ਸੁਖੀ ਵਸਦੇ ਨੇ। ਕਿ ਹੁਣ ਜਿਹੜੇ ਮੇਰੇ ਭਤੀਜੇ, ਉਹਨਾਂ ਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ।
ਹੂੰ
ਹੋਰ ਮੇਰੇ ਬਾਬਾ ਜੀ ਵੀ ਚਲੇ ਗਏ, ਮੇਰੇ ਪਾਪਾ ਜੀ ਵੀ ਚਲੇ ਗਏ।
ਤੇ ਕੀ ਕੁਛ ਨਾਲ ਕੀ ਲੈ ਕੇ ਆਏ ਸੀ ਉਦੋਂ?
ਹਾਂ, ਨਾ ਨਾ ਕੁਛ ਵੀ ਨਹੀਂ, ਸਿਰਫ ਘਰ ਸਭ ਕੁਛ ਉੱਥੇ ਰਹਿ ਗਿਆ ਸਾਡਾ, ਕੁਛ ਨਹੀਂ ਨਾਲ ਆਇਆ।
ਨਾਲ ਕੀ ਕੁਛ ਲੈ ਕੇ ਆਏ ਸੀ, ਕੀ ਕੁਛ ਛੱਡ ਕੇ ਕੀ ਆਏ ਸੀ? ਹੂੰ
ਛਿੱਲ ਤਨ ਦੇ ਕੱਪੜੇ ਲੈ ਕੇ ਅਸੀਂ ਨਿਕਲੇ ਹਾਂ। ਤੇ ਜਿਹੜੇ ਜ਼ਿਮੀਂਦਾਰ ਪਿੱਛੋਂ ਆਏ ਨੇ ਕਾਫਲਿਆਂ ਦੇ ਨਾਲ, ਉਹਨਾਂ ਪੰਜੀਰੀਆਂ ਬਣਾ ਲਈਆਂ ਰਾਹ 'ਚ ਖਾਣ ਲਈ, ਅਤੇ ਲੈ ਕੇ ਉਹ ਵੀ ਕੁਛ ਨਹੀਂ ਆਏ, ਬਿਲਕੁਲ ਖਾਲੀ ਹੱਥ ਗੱਡਿਆਂ 'ਤੇ ਪਰਿਵਾਰ ਪਾ ਕੇ ਅਤੇ ਪੈਦਲ ਖਾਲੜੇ ਆਏ।
ਅੱਛਾ। ਹੂੰ ਹੂੰ
ਬਹੁਤ ਬੜੀ ਮੁਸ਼ਕਲ। ਮੀਂਹ ਵੀ ਉਹਨੂੰ ਇੰਨੇ ਇੰਨੇ ਜ਼ਿਆਦਾ ਪੈਂਦੀ ਸੀ ਉਦੋਂ, ਬਹੁਤ ਜ਼ਿਆਦਾ।
ਹੂੰ
ਕਈਆਂ ਦੇ ਤਾਂ ਕੱਪੜੇ ਵੀ ਨਹੀਂ ਰਹੇ ਵਿਚਾਰਿਆਂ ਦੇ। ਮੇਰੇ ਭਰਾ ਵੀ ਕਾਫਲੇ ਨਾਲ ਆਏ ਸੀਗੇ
ਹੂੰ ਹੂੰ ਤੇ ਕੀ ਕੁਛ ਛੱਡ ਕੇ ਕੀ ਕੁਛ ਆਏ ਉੱਥੇ?
ਉਦੋਂ। ਹੈਂ?
ਕੀ ਕੁਛ ਛੱਡ ਕੇ ਆਏ ਜੋ ਬਣਾਇਆ ਸੀ, ਕੋਈ ਗਹਿਣਾ ਗੱਟਾ, ਕੋਈ ਜ਼ਮੀਨਾਂ?
ਹਾਂ ਜੀ, ਕੁਛ ਨਹੀਂ ਬਣਾਇਆ ਤਾਂ ਬਹੁਤ ਕੁਛ ਸੀਗਾ, ਕੁਛ ਨਹੀਂ ਲੈ ਕੇ ਆਏ।
ਹੂੰ
ਕੀ ਭਾਂਡਾ, ਕੀ ਟਿੰਡਾ, ਕੀ ਕੱਪੜਾ, ਕੁਛ ਨਹੀਂ, ਸਰ ਗਲ ਦੇ ਕੱਪੜੇ ਦੁਨੀਆ ਲੈ ਕੇ ਆਈ ਹੈ, ਹੋਰ ਕੁਛ ਨਹੀਂ ਉਹਨਾਂ ਨੂੰ।
ਹੂੰ। ਤੇ ਅੱਜ ਹੁਣ ਚੁਹੱਤਰ ਚੁਹੱਤਰ ਸਾਲ।
ਜਿਹੜਾ ਥੋੜ੍ਹਾ ਬਹੁਤਾ ਸੀ ਉਹਨਾਂ ਤੇ ਉਹ ਲੈ ਕੇ ਆਏ, ਪੈਸਾ ਦਾ ਸੀ ਉਹਨਾਂ ਰਾਹ 'ਚ। ਫਿਰ ਮੁਸਲਮਾਨਾਂ ਨੇ ਹਮਲਾ ਕਰ ਦਿੱਤਾ ਕਾਫਲੇ ਤੇ। ਉਹ ਫਿਰ ਉਹਨਾਂ ਜਾਂ ਵੀ ਸਾਨੂੰ ਪੈਸੇ ਦਿਓ, ਨਹੀਂ ਤਾਂ ਅਸੀਂ ਤੁਹਾਡੇ ਕੁੜੀਆਂ ਕੱਢਨੇ ਆ। ਉਹ ਫਿਰ ਜਿਹੜਾ ਸੀ ਉਹਨਾਂ ਜਾਂ ਜਿੰਨਾ ਉਹਨਾਂ ਕਿਹਾ ਉਹਨਾਂ ਨੂੰ ਦੇ ਕੇ ਤੇ ਉਹਦੀ ਜਾਨ ਛਡਾਈ। ਇੰਨੇ 'ਚ ਪਿੱਛੋਂ ਮਿਲਟਰੀ ਵੀ ਆ ਗਈ ਤੇ ਉਹਨਾਂ ਨੇ ਉਹਨਾਂ ਨੂੰ ਖਾਲੜੇ ਪਹੁੰਚਾਇਆ ਵਿਚਾਰਿਆਂ ਨੂੰ, ਕਾਫਲੇ ਨੂੰ।
ਹੂੰ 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 ਤੇ ਉਦੋਂ ਰਾਹ ਵਿੱਚ ਤੁਸੀਂ ਆਪਣੇ ਦਿਨ ਕਿਵੇਂ ਕੱਟੇ ਸੀ ਪਾਕਿਸਤਾਨ ਤੋਂ India ਆਉਣ ਵੇਲੇ?
ਭੁੱਖੇ ਭੁੱਖੇ ਰਹਿ ਕੇ, ਕੁਛ ਖਾਣ ਨੂੰ ਨਹੀਂ ਮਿਲਿਆ
ਹੂੰ। ਹੂੰ।
ਕਿ ਨਾ ਕੋਈ ਰਾਹ 'ਚ ਦੁਕਾਨ ਸੀ, ਨਾ ਕੁਛ, ਨਾ ਨਾ ਪਿੰਡ, ਕੁਛ ਨਹੀਂ। ਭੁੱਖੇ ਰਹੇ, ਤਿੰਨ ਦਿਨ ਭੁੱਖੇ ਰਹੇ ਹਾਂ ਅਸੀਂ, ਨਾ ਚਾਹ ਨਾ ਕੁਛ ਨਹੀਂ ਮਿਲਿਆ।
ਹੂੰ।
ਇੱਥੇ ਖਾਲੜੇ ਖਾਲੜੇ ਤੋਂ ਆ ਕੇ ਫਿਰ ਸਾਨੂੰ Amritsar ਲੈ ਗਏ। Amritsar ਅਸੀਂ ਚਾਹ ਪੀਤੀ ਬਿਨਾਂ ਦੁੱਧ ਤੋਂ।
ਹੂੰ। ਅੱਛਾ, ਤੇ ਖਾਧਾ ਪੀਤਾ ਕੁਛ ਨਹੀਂ?
ਹੈ ਨਾ, ਤਿੰਨ ਦਿਨ ਕੁਛ ਨਹੀਂ ਖਾਧਾ।
ਹੂੰ।
ਅਸੀਂ ਵਾਹ ਟੁਕ ਵੇਖੀ ਬੜੀ ਹੈ, ਮੁਰਦੇ ਵੇਖੇ ਬਹੁਤ ਨੇ। ਨਹਿਰ ਭਰੀ ਹੋਈ ਪਾਣੀ ਦੀ ਥਾਂ ਤੇ ਲਹੂ ਵਗਦਾ ਸੀ ਨਹਿਰ ਵਿੱਚ, ਤੇ ਕਿਸੇ ਦੀ ਬਾਂਹ, ਕਿਸੇ ਦੀ ਲੱਤ, ਕਿਸੇ ਦਾ ਸਰੀਰ, ਬੁਰਾ ਹਾਲ ਸੀ ਵੈਸੇ।
ਹੂੰ।
ਸੜਕਾਂ ਸੀ ਕੱਚੀਆਂ ਕੱਚੀਆਂ, ਸੜਕਾਂ ਵਿੱਚ ਗੱਡੇ ਆਣੇ ਵੀ ਕਿਹੜੇ ਸੌਖੇ ਨੇ ਬੇਟਾ। ਫਿਰ ਅਸੀਂ ਮਤਲਬ ਸਾਨੂੰ ਮੇਰੇ ਭਰਜਾਈ ਦੇ ਪੇਕੇ ਘਰ ਆ ਗਏ ਸੀ, ਉੱਥੇ ਦਸ ਪੰਦਰਾਂ ਵੀਹ ਦਿਨ ਰਹੇ। ਉਹਨਾਂ ਦੇ ਕੱਪੜੇ, ਬੱਚਿਆਂ ਦੇ ਕੱਪੜੇ ਪਾ ਕੇ ਅਸੀਂ ਗੁਜ਼ਾਰਾ ਕੀਤਾ।
ਕਿੱਥੇ?
ਬਟਾਰੀ।
ਅੱਛਾ ਜੀ।
ਫਿਰ ਬਟਾਰੀ ਤੋਂ ਅਸੀਂ ਦਿੱਲੀ ਗਏ। ਭਰਾ ਮੇਰਾ ਨਾਲ ਸੀ, ਇਹਨੇ ਚ ਪਿੱਛੋਂ ਕਾਫਲੇ ਨਾਲ ਆਏ, ਉਹ ਵੀ ਸਾਡੇ ਨਾਲ ਰਲ ਗਏ। ਦਿੱਲੀ ਅਸੀਂ ਸਟੇਸ਼ਨ ਤੇ ਆਏ ਵੀ ਸ਼ਾਇਦ ਗੱਡੀ ਕੋਈ ਚੱਲੇ, ਪਰ ਨਾ ਕੋਈ ਗੱਡੀ ਨਹੀਂ, ਨਾ ਕੋਡੀ, ਨਾ ਬੱਸ, ਨਾ ਕੁਛ, ਕੋਈ ਚੀਜ਼ ਨਹੀਂ ਸੀ।
ਹੂੰ।
ਤੇ ਸਟੇਸ਼ਨ ਤੇ ਵੀ ਭੱਜ ਦੌੜ ਸ਼ੁਰੂ ਹੋ ਗਈ। ਫਿਰ ਮੇਰੇ ਭਰਾ ਨੇ ਗੱਡੀ ਕੀਤੀ, ਕਾਰ। ਅਸੀਂ ਕਾਰ ਕਰਕੇ ਅਸੀਂ ਗੁੜਗਾਵਾਂ ਗਏ। ਗੁੜਗਾਵਾਂ ਮੇਰੇ ਪਿਤਾ ਦੀ ਬਦਲੀ ਹੋ ਗਈ ਸੀ ਤੇ ਪਿਤਾ ਜੀ ਮੇਰੇ ਉਦੋਂ ਮਤਲਬ ਕਟਾਵੱਢੀ ਬਹੁਤ ਜ਼ਿਆਦਾ ਸੀਗਾ ਸੀਗੀ ਤੇ ਉਹ ਮੁਲਤਾਨ ਸਟੇਸ਼ਨ ਤੇ ਆਏ। ਇਹਦਾ ਨਾਂ ਟੀ ਟੀ ਮੁਸਲਮਾਨ ਸੀ।
ਹੂੰ।
ਉਹਨੇ ਕਿਹਾ, ਸਰਦਾਰ ਸਾਹਿਬ, ਤੁਸੀਂ ਵੀ ਗੱਡੀ ਤਾਂ ਜਿਹੜੀ ਕੋਈ ਜਾਂਦੀ ਉਹ ਬਚ ਕੇ ਨਹੀਂ ਜਾਂਦੀ, ਸਭ ਕਤਲ ਕਰ ਦਿੰਦੇ ਨੇ। ਤੁਸੀਂ ਮੈਂ ਮੇਰੇ ਨਾਲ ਦੇ ਡੱਬੇ ਵਿੱਚ ਨਾ ਲੈਟਰਿਨ 'ਚ ਬਹਿ ਜਾਵੋ, ਆਪਣਾ ਨਾਂ ਦੱਸ ਦਿਓ, ਲੈਟਰਿਨ 'ਚ ਬਹਿ ਜਾਓ ਤੇ ਮੈਂ ਤੁਹਾਨੂੰ ਜਿੱਥੇ ਆਖੋਗੇ ਉੱਥੇ ਉਤਾਰ ਦਿਆਂਗਾ।
ਹੂੰ।
ਤੁਹਾਡਾ ਨਾਂ ਲੈ ਕੇ ਮੈਂ ਵਾਜਾਂ ਮਾਰਾਂਗਾ ਤਾਂ ਤੁਸੀਂ ਬੂਹਾ ਖੋਲ੍ਹ ਜੇ, ਹੋਰ ਜਿੰਨਾ ਮਰਜ਼ੀ ਕੋਈ ਖੜਕਾਈ ਜਾਏ, ਤੁਸੀਂ ਖੋਲ੍ਹਣਾ ਨਹੀਂ ਬੂਹਾ।
ਹੂੰ।
ਫਿਰ ਆਏ ਨੇ ਢਾ ਕੇ, ਫਿਰ ਉਹਨੇ ਤੇ ਮੇਰੇ ਨੂੰ ਬਾਹਰ ਕੱਢਿਆ ਗੱਡੀ ਚੋਂ ਤੇ ਨਾਲ ਸਿਪਾਹੀ ਲੈ ਕੇ, ਤੇ ਉਹ ਫਿਰ ਉਹਨਾਂ ਨੇ ਦੂਜੀ Punjab ਦੀ ਗੱਡੀ 'ਚ ਚੜਾ ਕੇ ਫਿਰ ਉਹ ਗਾਰਡ ਵਾਪਸ ਗਿਆ।
ਹੂੰ।
ਚੰਗੇ ਵੀ ਬਹੁਤ ਸੀਗੇ ਉਹ, ਬੁਰੇ ਵੀ ਬਹੁਤ ਸੀ ਤੇ ਚੰਗੇ ਵੀ ਬੜੇ ਸੀਗੇ।
ਹੂੰ।
ਸਾਡੇ ਲਈ ਤਾਂ ਰੱਬ ਸੀ ਜਿਹਨੇ ਜ਼ਿੰਦਗੀ ਬਚਾਈ।
ਉਦੋਂ ਬਾਅਦ ਫਿਰ ਅਸੀਂ ਗੁੜਗਾਵਾਂ ਰਹੇ। ਬਸ ਫਿਰ ਆਪਣੇ ਦੁਨੀਆਂ ਦੇ ਵਿੱਚ ਫਿਰ।
ਕਈ ਬਜ਼ੁਰਗ ਤਾਂ ਜਦੋਂ ਵੰਡ ਹੋਈ ਹੈ ਇੱਧਰ ਆ ਗਏ ਤੇ ਕਈ ਉੱਧਰ ਚਲੇ ਗਏ। ਉਹਨਾਂ ਨੇ ਆਪਣੀ ਆਪਣੀ ਜਨਮ ਧਰਤੀ ਦੇਖੀ ਵੀ ਹੈ, ਬਾਅਦ ਚੋਂ ਗਏ ਵੀ ਨੇ ਦੇਖਣ।
ਹਾਂ, ਗਏ।
ਤੁਹਾਡਾ ਦਿਲ ਕੀਤਾ, ਤੁਸੀਂ ਕਦੀ ਗਏ ਸੀ?
ਤੁਸੀਂ ਕਦੀ ਕਦੀ ਗਏ ਪਾਕਿਸਤਾਨ?
ਕਿਵੇਂ?
ਤੁਸੀਂ ਤਾਂ ਨਹੀਂ ਗਏ? ਉਸ ਤੋਂ ਬਾਅਦ ਪਾਕਿਸਤਾਨ ਗਏ ਹੋ ਜਦੋਂ ਦੇ ਇੱਧਰ ਆਏ ਹੋ?
ਨਾ, ਅਸੀਂ ਇੱਕ ਵਾਰੀ ਗਏ ਹਾਂ।
ਅੱਛਾ।
ਉਹ ਸੁ- ਸੁਖਨੀ ਸੁਸਾਇਟੀ ਵੱਲੋਂ, ਗੁਰਦੁਆਰੇ ਵੱਲੋਂ ਪਾਕਿਸਤਾਨ।
ਅੱਛਾ ਜੀ।
ਉੱਥੇ ਫਿਰ ਜਾਣ ਨੂੰ ਸੀ, ਉਹਨਾਂ ਆਖਿਆ ਵੀ ਤੁਸੀਂ ਜੇ ਤੁਸੀਂ ਵੀ ਲਾਹੌਰ ਗਏ ਸਾਂ, ਲਾਹੌਰ ਦਾ ਜ਼ਿਲ੍ਹਾ ਸੀ ਸਾਡਾ, ਵੀ ਤੁਸੀਂ ਜੇ ਪਿੰਡ ਆਪਣੇ ਪਿੰਡ ਵੇਖਣੇ ਨੇ ਤੇ ਅਸੀਂ ਤੁਹਾਨੂੰ ਲੈ ਜਾਂਦੇ ਹਾਂ।
ਹੂੰ।
ਤੇ ਅਸੀਂ ਵੈਸੇ ਨਾ ਕਰ ਦਿੱਤੀ। ਅਸੀਂ ਕਿਹਾ ਉੱਥੇ ਹੁਣ ਜਾ ਕੇ ਅਸੀਂ ਕੀ ਵੇਖਣਾ, ਜਾਂ ਸਾਡਾ ਜਦ ਸਾਡਾ ਰਿਹਾ ਹੀ ਕੁਛ ਨਹੀਂ ਉੱਥੇ ਤੇ ਕੀ ਵੇਖਣਾ ਕੀ ਆ।
ਅੱਛਾ। ਹੂੰ। ਹੂੰ।
ਫਿਰ ਅਸੀਂ ਗਏ ਨਹੀਂ ਸਭ।
ਅੱਛਾ।
ਮੈਂ ਤੇ ਮੇਰਾ ਵੱਡਾ ਕਾਕਾ ਗਏ ਸਾਂ ਪਾਕਿਸਤਾਨ।
ਅੱਛਾ।
ਉਦੋਂ ਬਾਅਦ
ਹੂੰ।
ਤੇ ਗੁਰਦੁਆਰੇ ਦੇ ਵਿੱਚ ਰਹੇ ਹਾਂ ਅਸੀਂ, ਕਿਸੇ ਘਰ ਤਾਂ ਗਏ ਨਹੀਂ।
ਹੂੰ ਹੂੰ।
ਗੁਰਦੁਆਰੇ 'ਚ ਰਹੇ, ਉੱਥੇ ਲੰਗਰ ਖਾਧਾ ਤੇ ਉਹਦੇ ਪ੍ਰੋਗਰਾਮ ਸੁਣਿਆ ਤੇ ਉਹਦੇ ਵਾਪਸ ਆ ਗਏ ਫਿਰ ਤੀਜੇ ਦਿਨ।
ਹੂੰ ਹੂੰ।
ਦਿਨੇ ਥੋੜ੍ਹਾ ਬਹੁਤਾ ਫਿਰ ਤੁਰ ਆਈ ਸੀ, ਰਾਤ ਨੂੰ ਆ ਕੇ ਗੁਰਦੁਆਰੇ ਰਿਹਾਇਸ਼ ਕਰੀਦੀ ਸੀ।
ਹੂੰ।
ਪੰਜਾ ਸਾਹਿਬ, ਲਾਹੌਰ, ਨਨਕਾਣਾ ਸਾਹਿਬ, ਸਾਰੇ ਗੁਰਦੁਆਰੇ ਗਏ।
ਇੱਥੇ Ferozepur ਰਹਿ ਕੇ ਹੁਣ ਮੈਂ ਕਿਹਾ ਕਦੀ ਰਾਤ ਨੂੰ ਕਦੀ ਉਧਰ ਦੇ ਖਿਆਲ ਖਿਊਲ ਆਏ ਆ ਕਦੀ?
ਹਾਂਜੀ, ਖਿਆਲ ਤਾਂ ਆਉਂਦਾ ਹੀ ਹੈ।
ਕੀ ਕੀ ਖਿਆਲ ਆਇਆ? ਕੋਈ ਸਹੇਲੀ ਯਾਦ ਆਈ?
ਹਾਂ ਹਾਂ, ਘਰ, ਹਾਂ, ਮੇਰਾ ਆਪਣਾ ਘਰ ਯਾਦ ਆਇਆ ਵੀ ਐਡਾ ਵੱਡਾ ਘਰ ਸੀ ਸਾਡਾ।
ਸਹੇਲੀ ਦਾ ਨਾਮ ਯਾਦ ਹੈ? ਹੂੰ।
ਤੇ ਜਿਹੜੇ ਸਾਡੇ ਪਿੰਡ ਦੇ ਜਵਾਨ ਸੀਗੇ, ਭਰਾ ਸਾਡੇ ਦੇ ਰਿਸ਼ਤੇਦਾਰ, ਉਹ ਸਾਰਿਆਂ ਰਾਤ ਨੂੰ ਪਹਿਰਾ ਦੇਣਾ ਬਾਹਰ, ਤੇ ਜਿਹੜੀਆਂ ਕੁੜੀਆਂ ਨੂੰਹਾਂ ਧੀਆਂ ਜਵਾਨ ਸੀ, ਉਹ ਉਹ ਸਾਰੇ, ਸਾਡਾ ਘਰ ਐਡਾ ਵੱਡਾ ਸੀ, ਸਾਡੇ ਘਰ ਵਿੱਚ ਆ ਕੇ ਰਾਤ ਨੂੰ ਰਹਿੰਦੀਆਂ ਸੀਗੀਆਂ। ਉਹਨਾਂ ਨੂੰ ਕਿਹਾ ਵੀ ਮਿਰਚਾਂ ਤੁਸੀਂ ਰੱਖੋ, ਤੇ ਇੱਟਾਂ ਕੋਠੇ ਰੱਖ ਕੇ ਮਿਰਚਾਂ ਪੀਸੀਆਂ ਕੋਲ ਰੱਖੀਆਂ। ਇੱਥੋਂ ਤੱਕ ਸਾਡੇ ਵੱਡੇ ਸਿੱਖਿਆ ਦਿੰਦੇ ਸੀਗੇ।
ਤੇ Ferozepur ਕਦੋਂ ਆਏ ਤੁਸੀਂ?
Ferozepur ਵਿਆਹ ਕਰਾ ਕੇ ਆਈ।
ਕਦੋਂ ਕਦੋਂ ਹੋਇਆ ਸੀ ਵਿਆਹ ਤੁਹਾਡਾ?
ਵਿਆਹ ਮੇਰਾ ਹੋਇਆ ਉਣੰਜਾ ਵਿੱਚ।
ਅੱਛਾ, ਵੰਡ ਤੋਂ ਦੋ ਸਾਲਾਂ ਬਾਅਦ ਹੀ।
ਹਾਂਜੀ।
ਅੱਛਾ, ਤੇ ਉਦੋਂ ਕੀ
ਨਾ ਜੀ, ਉਣੰਜਾ ਨਹੀਂ, ਉਨਾਸਠ ਚ।
ਉਨਾਹਠ?
ਮੈਂ ਵੀਹ ਸਾਲਾਂ ਦੀ ਸੀ ਜਦੋਂ ਮੇਰਾ ਵਿਆਹ ਹੋਇਆ।
ਅੱਛਾ,
ਵਿਆਹ ਵਿਆਹ ਫਿਰ ਇੱਥੇ, ਮੇਰੇ ਸਹੁਰੇ ਇੱਥੇ ਸੀਗੇ, ਫਿਰ ਇੱਥੇ ਰਹਿਣਾ ਸੀਗਾ।
ਉਨਾ ਉਨਾਹਠ ਚ ਹੋਇਆ ਵਿਆਹ?
ਹਾਂਜੀ।
ਅੱਛਾ, ਤੇ ਜਦੋਂ ਵਿਆਹ ਹੋ ਗਿਆ, ਲੱਗਿਆ ਨਹੀਂ ਵੀ ਉਧਰਲੀਆਂ ਸਹੇਲੀਆਂ ਨੂੰ ਵੀ ਬੁਲਾਇਆ ਜਾਵੇ? ਕੋਈ ਆਇਆ ਸੀ ਖਿਆਲ ਇਹ ਵੀ?
ਹਾਂਜੀ। ਕਿਹਨਾਂ ਨੂੰ?
ਉਧਰਲੀਆਂ ਸਹੇਲੀਆਂ ਜਿਹੜੀਆਂ ਸੀਗੀਆਂ, ਨਾਲ ਪੜ੍ਹੀਆਂ ਸੀ ਕੁੜੀਆਂ। ਨਹੀਂ ਲੱਗਿਆ?
ਨਾ ਨਾ, ਕਿਸੇ ਨੂੰ ਨਹੀਂ ਬੁਲਾਇਆ, ਨਾ।
ਨਹੀਂ, ਵੈਸੇ ਲੱਗਿਆ ਸੀ ਵੀ ਬੁਲਾਉਣਾ ਚਾਹੀਦਾ, ਦਿਲ ਤਾਂ ਕਰਦਾ ਹੀ ਹੈ ਨਾ।
ਆਹੋ। ਨਾ, ਕਿਸੇ ਨੂੰ ਨਹੀਂ ਬੁਲਾਇਆ। ਹਾਂ।
ਅੱਛਾ।
ਹਾਂ।
ਤੇ ਉਸ ਵੇਲੇ ਜਿਹੜਾ ਮਾਹੌਲ ਸੀ ਕੁੜੀਆਂ ਲਈ, ਅੱਜ ਤਾਂ ਬਹੁਤ ਅੱਗੇ ਵਧ ਰਹੀਆਂ ਕੁੜੀਆਂ, ਉਦੋਂ ਤਾਂ ਘਰਾਂ ਵਿੱਚ ਹੀ ਡੱਕਿਆ ਜਾਂਦਾ ਸੀਗਾ ਕਿ ਸਿਨੇਮਾ ਦੇਖਣ ਦੀ ਇਜਾਜ਼ਤ ਨਹੀਂ ਹੁੰਦੀ ਸੀ ਜਾਂ ਘਰੋਂ ਬਾਹਰ ਨਹੀਂ ਜਾਣਾ। ਅੱਜ ਕੱਲ੍ਹ ਤਾਂ ਕੁੜੀਆਂ ਆਪ ਹੀ ਸਾਰਾ ਕੁਝ ਕਰ ਰਹੀਆਂ।
ਹੁਣ ਤਾਂ ਬੇਟਾ ਵਕਤ ਹੀ ਬੜਾ ਬਦਲ ਗਿਆ।
ਹੂੰ।
ਉਦੋਂ ਤਾਂ ਬਿਲਕੁਲ ਬਾਹਰ ਜਾਣ ਦਾ ਵੀ ਨਹੀਂ ਸੀ ਕੋਈ ਹਾਲ ਹੈਗਾ।
ਹੂੰ। ਤੁਹਾਡਾ ਵਿਆਹ ਕਿਹੜੇ ਪਾਸੇ ਹੋਇਆ? ਸਹੁਰਾ ਪਰਿਵਾਰ ਕਿੱਥੋਂ ਦਾ ਸੀ? ਕਿੱਥੋਂ ਆਏ ਸੀਗੇ ਉਹ?
ਹਾਂਜੀ,
ਤੁਹਾਡਾ ਸਹੁਰਾ ਪਰਿਵਾਰ ਕਿੱਥੋਂ ਸੀਗਾ? ਵਿਆਹ ਕਿੱਥੇ ਹੋਇਆ ਤੁਹਾਡਾ?
ਪਾਕਿਸਤਾਨੋਂ ਆਏ ਸੀਗੇ, ਪਰ ਇਹਨਾਂ ਦੀ ਸ਼ੁਰੂ ਤੋਂ ਆਦਤ ਇੱਥੇ ਸੀਗੀ। ਮੇਰੇ ਸਹੁਰੇ ਦੀ ਰਿਹਾਇਸ਼ ਇਹਨਾਂ ਦੀ ਇੱਥੇ ਰਹੀ ਹੈ।
ਅੱਛਾ।
ਜ਼ਮੀਨ ਪਾਕਿਸਤਾਨ ਵਿੱਚ ਸੀਗੀ ਸਾਰੇ, ਤੇ ਉਹ ਜ਼ਮੀਨ ਦੋ ਸੌ ਕਿੱਲੇ ਸੀਗੇ, ਇਹਨਾਂ ਨੇ ਲਿਖਾਈ ਹੋਈ ਸੀ ਵੀ ਬੰਜਰ ਹੈ, ਤੇ ਉਹ ਦੋ ਸੌ ਵਿੱਚੋਂ ਸਿਰਫ ਅਠਾਰਾਂ ਉੱਨੀ ਵੀਹ ਕਿੱਲੇ ਮਿਲੀ ਹੈ, ਜਿਹੜੀ ਇੱਥੇ ਸ਼ੀਰ ਖਾਂ ਸਾਹਿਬ ਮਿਲੀ ਮੇਰੇ ਸਹੁਰੇ ਪਰਿਵਾਰ ਨੂੰ।
ਹੂੰ। ਅੱਛਾ ਜੀ। ਹੂੰ।
ਚੰਗਾ ਪਰਿਵਾਰ ਮਿਲਿਆ ਮੈਨੂੰ ਫਿਰ ਵੀ ਅੱਗੇ ਆ ਕੇ ਵੀ।
ਹੂੰ।
ਸਹੁਰਾ ਪਰਿਵਾਰ ਵੀ ਮੇਰਾ ਬਹੁਤ ਚੰਗਾ ਸੀਗਾ।
ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਦੋਂ ਵੰਡ ਹੋਈ ਹੈ ਤੇ ਕਹਿੰਦੇ ਵੀ ਭਾਰਤ ਆਜ਼ਾਦ ਹੋ ਗਿਆ ਸੀਗਾ, ਤੇ ਸਾਡੇ ਲੋਕ ਇੱਥੇ Azaadi ਦਿਹਾੜਾ ਮਨਾਉਂਦੇ, ਉੱਥੇ ਚੌਦਾਂ ਅਗਸਤ ਨੂੰ ਮਨਾਉਂਦੇ ਆ।
ਹਾਂਜੀ, ਇਹ ਮਨਾਉਂਦੇ ਰਹਿਣ, ਲੋਕਾਂ ਦਾ ਤਾਂ ਉਜਾੜਾ ਹੋ ਗਿਆ ਬੇਟਾ।
ਹੂੰ।
ਜਿੰਨਾ ਜੀ ਉਧਰ ਰਹਿ ਗਏ, ਉਹਨਾਂ ਲਈ ਤਾਂ ਸਭ ਕੁਝ ਚਲਾ ਗਿਆ।
ਹੂੰ।
ਕਈਆਂ ਦੇ ਰਹਿ ਹੀ ਗਏ ਨੇ ਜੀ ਤੇ ਕਈਆਂ ਦੇ ਆ ਗਏ ਨੇ ਪੂਰੇ। ਇਹ ਤਾਂ ਕਿਸਮਤ ਹੈ ਆਪੋ ਆਪਣੀ ਕਿਸਮਤ ਨਾਲ। ਤੁਸੀਂ ਹਾਲ ਬੜਾ ਬੁਰਾ ਹੋਇਆ।